ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਉਪਦੇਸ਼ ਖਿੰਡਾ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਤੇ ਆਪਣੇ ਸ਼ੋਅ DrUpdeshKhindaShow ਦੇ ਵਿੱਚ। ਦੋਸਤੋ, ਮੈਂ ਇੱਕ ਨਵੀਂ ਸੀਰੀਜ਼ ਆਪਣੇ ਇਸ ਸ਼ੋਅ ਦੇ ਵਿੱਚ ਸ਼ੁਰੂ ਕੀਤੀ ਹੈ ਜਿਸ ਦਾ ਨਾਮ ਹੈ ਅੰਬਰੋਂ ਟੁੱਟਿਆ ਤਾਰਾ। ਜੀ ਹਾਂ, ਕੁਝ ਅਜਿਹੇ ਫਨਕਾਰ, ਕੁਝ ਅਜਿਹੇ ਕਲਾਕਾਰ, ਰਾਈਟਰ, ਗੀਤਕਾਰ, ਆਰਟਿਸਟ ਜਿਹੜੇ ਚੜ੍ਹਦੀ ਜਵਾਨੀ ਦੇ ਵਿੱਚ ਅੰਬਰਾਂ ਦੇ ਤਾਰੇ ਬਣ ਗਏ ਤੇ ਪਤਾ ਹੀ ਨਹੀਂ ਕਿੱਥੇ ਅਲੋਪ ਹੋ ਗਏ। ਸੋ ਪਿਛਲੀ ਵਾਰੀ ਮੈਂ ਗੱਲ ਕੀਤੀ ਸੀ ਸੋਨੀ ਪਾਬਲਾ ਹੋਣਾ ਦੀ, ਤੇ ਇਸ ਵਾਰ ਮੈਂ ਜਿਸ ਸ਼ਖਸ ਨੂੰ, ਜਿਸ ਸਿੰਗਰ ਨੂੰ ਲੈ ਕੇ ਆਈ ਹਾਂ ਔਰ ਮੈਂ ਆਪਣਾ ਪ੍ਰੋਗਰਾਮ ਉਹਨਾਂ ਨੂੰ ਸਮਰਪਿਤ ਕਰਨ ਜਾ ਰਹੀ ਹਾਂ, ਉਹ ਹੈ ਰੋਮੀ ਗਿੱਲ। ਰੋਮੀ ਗਿੱਲ, ਕਿੰਨੇ ਗਾਣਾ ਨਹੀਂ ਸੁਣਿਆ, ਨਹਿਰੋਂ ਪਾਰ ਬੰਗਲਾ ਪਵਾ ਦੇ ਹਾਣੀਆਂ।
ਚੰਨਾ ਸੁਣ ਲਾ ਕੇ ਕੰਨ, ਮੇਰੀ ਇੱਕ ਗੱਲ ਮੰਨ। ਚੰਨਾ ਸੁਣ ਲਾ ਕੇ ਕੰਨ, ਮੇਰੀ ਇੱਕ ਗੱਲ ਮੰਨ। ਤੇਰਾ ਬੋਲ ਤੂੰ ਜੱਟੀ ਤੇ ਪੁਗਾ ਦੇ ਹਾਣੀਆਂ, ਨਹਿਰੋਂ ਪਾਰ ਬੰਗਲਾ ਪੁਆ ਦੇ ਹਾਣੀਆਂ ਵੇ, ਨਹਿਰੋਂ ਪਾਰ ਬੰਗਲਾ ਪੁਆ ਦੇ ਹਾਣੀਆਂ।
ਰੋਮੀ ਗਿੱਲ ਜੋ ਕਿ ਰਾਤੋਂ ਰਾਤ ਸਟਾਰ ਬਣ ਗਿਆ, ਇੱਕ ਬਹੁਤ ਵੱਡਾ ਸਿਤਾਰਾ ਬਣ ਗਿਆ। ਤੇ ਜੇ ਮੈਂ ਗੱਲ ਕਰਾਂ ਰੋਮੀ ਗਿੱਲ ਦੀ, ਤੁਹਾਡੇ ਲਈ ਉਹ ਇੱਕ ਰੋਮੀ ਗਿੱਲ ਰਾਤੋਂ ਰਾਤ ਬਣਿਆ ਸਿਤਾਰਾ ਹੋਇਆ ਹੋਵੇਗਾ, ਪਰ ਮੇਰੇ ਉਹ ਨਿੱਜੀ ਜ਼ਿੰਦਗੀ ਦੇ ਬਹੁਤ ਨੇੜੇ ਹੈ ਕਿ ਕਿ ਉਹ ਆਪਣੀ ਭੈਣ ਦੇ ਕੋਲ ਰਹਿੰਦੇ ਸੀ, ਉਹਨਾਂ ਦੇ ਨਾਲ ਸਟੇਜ ਤੇ ਪ੍ਰੋਗਰਾਮ ਕਰਦੇ ਸੀ। ਤੇ ਉਹਨਾਂ ਦਾ ਭੈਣ ਦਾ ਨਾਮ ਹੈ ਬੀਬਾ ਜਸਵੰਤ ਕੌਰ ਤੇ ਉਹਨਾਂ ਦੇ ਜੀਜਾ ਦਾ ਨਾਮ ਹੈ ਚੰਦ ਸ਼ਾਹ ਕੋਟੀ, ਜਿਨ੍ਹਾਂ ਦੇ ਕੋਲੋਂ ਉਹਨਾਂ ਨੇ ਸੰਗੀਤ ਸਿੱਖਿਆ ਤੇ ਨਾਲ ਹੀ ਨਾਲ ਗਾਉਣਾ ਸ਼ੁਰੂ ਕੀਤਾ। ਤੇ ਮੈਨੂੰ ਮਾਣ ਹੈ ਕੀਤਾ ਤੇ ਮੈਨੂੰ ਮਾਣ ਹੈ ਕਿ ਉਹ ਸਭ ਮੇਰੇ ਨਾਨਕੇ ਪਿੰਡ ਦੇ ਨੇ ਤੇ ਅਕਸਰ ਅਸੀਂ ਉਹਨਾਂ ਨੂੰ ਮਿਲਦੇ ਰਹੇ ਹਾਂ ਤੇ ਸਾਨੂੰ ਪਤਾ ਹੈ ਕਿ ਇਹਨਾਂ ਦਾ ਬਚਪਨ, ਇਹਨਾਂ ਦੀ ਜਵਾਨੀ ਕਿੰਨੀ ਕੁ ਗੁਰਬਤ ਦੇ ਵਿੱਚ, ਕਿੰਨੀ ਕੁ ਸੰਘਰਸ਼ ਦੇ ਵਿੱਚ ਲੰਘੀ ਹੈ। ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਉਸ ਪਰਿਵਾਰ ਦੇ ਵਿੱਚੋਂ ਰੋਮੀ ਗਿੱਲ ਇੱਕ ਲੈਜੈਂਡ ਬਣ ਗਿਆ ਹੈ, ਇੱਕ ਸਟਾਰ ਬਣ ਗਿਆ ਹੈ, ਤਾਂ ਇੱਕ ਨਿੱਜੀ ਖੁਸ਼ੀ ਵੀ ਹੋਈ ਕਿ ਹਾਂ, ਰੱਬ ਨੇ ਉਹਨਾਂ ਦੀਆਂ ਦੁਆਵਾਂ, ਉਹਨਾਂ ਦਾ ਸੰਘਰਸ਼ ਜਿਹੜਾ ਹੈ ਉਸ ਨੂੰ ਦੂਰ ਕੀਤਾ ਹੈ। ਤੇ ਹੁਣ ਗੱਲ ਕਰਦੇ ਹਾਂ ਰੋਮੀ ਗਿੱਲ ਦੇ ਪਰਿਵਾਰ ਬਾਰੇ। ਉਹਨਾਂ ਦੀ ਧਰਮ ਪਤਨੀ ਹੈ ਔਰ ਉਹਨਾਂ ਦੇ ਦੋ ਬੱਚੇ ਨੇ। ਔਰ ਉਹਨਾਂ ਦੀ ਧਰਮ ਪਤਨੀ ਨਾਲ ਜਦੋਂ ਗੱਲਬਾਤ ਹੋਈ ਸੀ ਤਾਂ ਅਸੀਂ ਦੇਖਿਆ ਉਹਨਾਂ ਦੇ ਇੰਟਰਵਿਊਜ਼ ਦੇ ਵਿੱਚ, ਉਹਨਾਂ ਦੇ ਬਿਆਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਰੋਮੀ ਗਿੱਲ ਦੀ ਮੌਤ ਤੋਂ ਬਾਅਦ ਕਿਸੇ ਵੀ ਸੰਗੀਤ ਜਗਤ ਦੇ, ਕਿਸੇ ਵੀ ਇੰਡਸਟਰੀ ਦੇ ਬੰਦੇ ਨੇ ਜਾਂ ਜਿਸ ਕੰਪਨੀ ਲਈ ਉਹਨਾਂ ਨੇ ਗਾਇਆ, ਕਿਸੇ ਨੇ ਵੀ ਉਹਨਾਂ ਦਾ ਸਾਥ ਨਹੀਂ ਦਿੱਤਾ, ਨਾ ਆਰਥਿਕ ਪੱਖੋਂ ਨਾ ਇਮੋਸ਼ਨਲ ਪੱਖੋਂ। ਤੇ ਉਹਨਾਂ ਨੂੰ ਆਪਣੇ ਦੋਨੋਂ ਬੱਚੇ ਆਪਣੇ ਪੇਕੇ ਪਿੰਡ, ਜੋ ਕਿ ਉਹ ਕਹਿੰਦੇ ਨੇ ਕਿ ਬਿਲਗੇ ਨੇ, ਉੱਥੇ ਛੱਡ ਕੇ ਮਜਬੂਰੀ ਵਸ ਕਿਸੇ ਨਾ ਕਿਸੇ ਤਰ੍ਹਾਂ ਉਹ ਫੋਰਨ ਮੂਵ ਕੀਤੇ ਤੇ ਉੱਥੇ ਸਟਰਗਲ ਕੀਤਾ, ਜ਼ੀਰੋ ਤੋਂ ਸਟਾਰਟ ਕੀਤਾ, ਸਕ੍ਰੈਚ ਤੋਂ, ਤੇ ਅੱਜ ਕਿਤੇ ਨਾ ਕਿਤੇ ਉਹ ਆਪਣੇ ਬੱਚਿਆਂ ਦੀ ਰੋਜ਼ੀ ਰੋਟੀ ਦੇ ਲਈ ਜਿਹੜਾ ਨੇ ਉਹਨਾਂ ਨੇ ਉਪਰਾਲੇ ਕੀਤੇ। ਤੇ ਹੁਣ ਗੱਲ ਕਰਦੇ ਹਾਂ ਆਦੇਸ਼ਵੀਰ ਸਿੰਘ ਗਿੱਲ ਦੀ। ਤੁਸੀਂ ਸਮਝ ਗਏ ਹੋਵੋਗੇ ਮੈਂ ਗੱਲ ਕਰ ਰਹੀ ਹਾਂ ਰੋਮੀ ਗਿੱਲ ਦੇ ਬੇਟੇ ਦੀ, ਜੋ ਕਿ ਐਡੀ ਗਿੱਲ ਹੈ। ਤੁਸੀਂ ਉਸ ਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਜਦੋਂ ਮੈਂ ਉਹਨਾਂ ਦੀ ਆਵਾਜ਼ ਸੁਣੀ ਤਾਂ ਸਾਨੂੰ ਉਹ ਰੋਮੀ ਗਿੱਲ ਦੀ ਆਵਾਜ਼ ਦਾ
ਬਿੱਲੋ ਆ ਗਿਆ ਸਵਾਦ, ਆ ਗਿਆ ਸਵਾਦ, ਬਿੱਲੋ ਆ ਗਿਆ ਸਵਾਦ, ਆ ਗਿਆ ਸਵਾਦ ਬਿੱਲੋ, ਆ ਗਿਆ ਸਵਾਦ, ਆ ਗਿਆ ਸਵਾਦ ਬਿੱਲੋ, ਆ ਗਿਆ ਸਵਾਦ। ਡੀਜੇ ਉੱਤੇ ਆਣ ਜਦੋਂ ਠੁਮਕੇ ਲਗਾ।
ਸੋ ਇਸੇ ਤਰ੍ਹਾਂ ਮੈਂ ਅਗਲੇ ਹਫਤੇ ਕੋਈ ਹੋਰ ਐਪੀਸੋਡ ਲੈ ਕੇ ਆਵਾਂਗੀ, ਕੋਈ ਹੋਰ ਕਲਾਕਾਰ ਲੈ ਕੇ ਆਵਾਂਗੀ, ਚਾਹੇ ਉਹ ਕਿਸੇ ਵੀ ਫੀਲਡ ਦੇ ਹੋਣ, ਹੋਊਗਾ ਉਹ ਕਲਾਕਾਰ ਹੀ ਜੋ ਜੋਬਨ ਰੁੱਤੇ ਹੀ ਸਾਨੂੰ ਛੱਡ ਕੇ ਚਲੇ ਗਏ ਨੇ। ਸੋ ਮੇਰਾ ਇਹ ਉਪਰਾਲਾ ਤੁਹਾਨੂੰ ਕਿਵੇਂ ਦਾ ਲੱਗਿਆ, ਮੇਰੀ ਇਹ ਉਹਨਾਂ ਨੂੰ ਜਿਹੜੀ ਡੈਡੀਕੇਸ਼ਨ ਹੈ ਇਸ ਪ੍ਰੋਗਰਾਮ ਦੇ ਜ਼ਰੀਏ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਦੇ ਜ਼ਰੀਏ ਜ਼ਰੂਰ ਦੱਸਿਓ। ਸ਼ੁਕਰੀਆ।